ਜਿਹੜੀ 8 ਦਸੰਬਰ ਦੀ ਜਿਹੜੀ ਇੱਕ ਮੰਦਭਾਗੀ ਘਟਨਾ ਘਟੀ ਸੀ, ਆਪਣੀ ਗਊਸ਼ਾਲਾ ਦੇ ਵਿੱਚ ਬਹੁਤ ਸਾਰੇ ਸਾਡੇ ਗਾਵਾਂ ਦੀ ਮੌਤ ਹੋ ਗਈ ਸੀ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਜਿਹੜੀ ਸਾਰੀ ਤਫਤੀਸ਼ ਔਰ ਡਾਕਟਰ ਦੀ ਸਾਰੀ ਪੋਸਟਮਾਰਟਮ ਰਿਪੋਰਟ ਔਰ ਜਿਹੜਾ ਅਸੀਂ ਤਹਿ ਤੱਕ ਤੁਹਾਨੂੰ ਵਾਅਦਾ ਕੀਤਾ ਸੀਗਾ ਕਿ ਅਸੀਂ ਸਾਰੀ ਦੀ ਸਾਰੀ ਕਹਾਣੀ ਕਲੀਅਰ ਕਰਾਂਗੇ ਕਿ ਇਹਦੇ ਪਿੱਛੇ ਕਾਰਨ ਕੀ ਰਿਹਾ, ਇੰਨੀਆਂ ਮੌਤਾਂ ਕਿਵੇਂ ਹੋ ਗਈਆਂ, ਜੋ ਸਾਡੀ ਤਫਤੀਸ਼ ਦੇ ਵਿੱਚ ਆਇਆ ਸੀ, ਅੱਜ ਉਸ ਦੇ ਬਾਰੇ ਤੁਹਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦੇਣਾ ਚਾਹ ਰਹੇ ਹਾਂ। ਮੈਂ ਪਹਿਲਾਂ ਦੱਸਣਾ ਚਾਹਾਂਗੀ, ਜਿਸ ਦਿਨ ਹੀ ਸਾਨੂੰ ਇਹ ਇਨਫੋਰਮੇਸ਼ਨ ਆਈ, ਇਮੀਡੀਏਟਲੀ ਸਾਡੀਆਂ ਪੁਲਿਸ ਟੀਮਾਂ ਜਿਹੜੀਆਂ ਮੌਕੇ ਤੇ ਪਹੁੰਚਦੀਆਂ ਨੇ। ਸਾਡੀ ਮਲਟੀਪਲ ਟੀਮਸ ਬਣਦੀਆਂ ਨੇ। ਸਭ ਤੋਂ ਪਹਿਲਾਂ ਸਾਡਾ ਕੰਮ ਸੀ ਜਿਹੜਾ ਰੈਸਕਿਊ ਕਰਨਾ, ਜਿਹੜੀਆਂ ਸਿੱਕ ਗਾਵਾਂ ਨੇ ਜਿਨ੍ਹਾਂ ਨੂੰ ਅਸੀਂ ਬਚਾ ਸਕਦੇ ਹਾਂ। ਡਾਕਟਰ ਸਾਹਿਬ ਦੀ ਟੀਮਸ ਵੀ ਉੱਥੇ ਪਹੁੰਚੀਆਂ, ਵੈਟਰਨਰੀ ਡਾਕਟਰਸ ਦੀ ਟੀਮ ਉੱਥੇ ਸੀ। ਮੌਕੇ ਤੇ ਅਸੀਂ ਉਹਨਾਂ ਦਾ ਰੈਸਕਿਊ ਦਾ ਕੰਮ ਸ਼ੁਰੂ ਕੀਤਾ ਔਰ ਜਿਹੜੇ ਗਾਵਾਂ ਦੀ ਮੌਤ ਹੋ ਚੁੱਕੀ ਸੀ, ਉਹਨਾਂ ਦੀਆਂ ਜਿਹੜੀਆਂ ਡੈੱਡ ਬੋਡੀਜ਼ ਸੀਗੀਆਂ, ਉਹਨਾਂ ਨੂੰ ਟਰਾਂਸਪੋਰਟ ਕਰਕੇ ਪੋਸਟਮਾਰਟਮ ਵਾਸਤੇ ਗੜਵਾਸੂ ਲੁਧਿਆਣੇ ਉੱਥੇ ਪਹੁੰਚਾਇਆ ਗਿਆ ਤਾਂ ਕਿ ਉਹਨਾਂ ਦਾ ਇੱਕ ਚੰਗੇ ਉਹਦੇ ਬੈਸਟ ਜਿਹੜੇ ਡਾਕਟਰਸ ਦਾ ਬੋਰਡ ਬਣ ਕੇ ਉੱਥੋਂ ਪੋਸਟਮਾਰਟਮ ਹੋ ਸਕੇ। ਇਸ ਤੋਂ ਬਾਅਦ ਅਸੀਂ ਨਾਲ ਦੀ ਨਾਲ ਹੀ ਤੁਰੰਤ FIR register ਕੀਤੀ 264/24 PS city ਥਾਣੇ ਦੇ ਵਿੱਚ ਔਰ ਇਹਦੀ ਤਫਤੀਸ਼ ਆਰੰਭ ਕਰ ਦਿੱਤੀ ਗਈ। ਮੌਕੇ ਤੇ ਵੀਡੀਓਗ੍ਰਾਫੀ ਕਰਾਈ ਗਈ। ਜਿਹੜੇ ਉੱਥੇ CCTV footages ਸਾਨੂੰ ਮਿਲੀਆਂ, ਉਹਨਾਂ ਦੇ ਉੱਪਰ ਟੀਮਸ ਲਗਾ ਦਿੱਤੀਆਂ ਗਈਆਂ ਔਰ ਉਹਦੇ ਵਿੱਚ ਜੋ ਵੀ ਸਾਨੂੰ ਕੋਈ ਕਲੂਜ਼ ਮਿਲ ਰਹੇ ਸੀ, ਜਿੰਨੇ ਵੀ ਲੋਕ ਉੱਥੇ ਆਏ ਗਊਸ਼ਾਲਾ ਦੇ ਵਿੱਚ, ਉਹਨਾਂ ਦੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਗਈ। ਸਾਡੇ ਵੱਲੋਂ ਕੁੱਲ 33 ਬੰਦਿਆਂ ਦੀ ਪੁੱਛਗਿੱਛ ਕੀਤੀ ਗਈ ਔਰ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਵੀ ਸਾਨੂੰ ਕੋਈ ਇਦਾਂ ਕਿਸੇ ਦੀ ਕੋਈ ਮੈਲਾਫਾਈਡ ਨਹੀਂ ਸਾਹਮਣੇ ਆਈ। ਫਿਰ ਜਦੋਂ ਪੋਸਟਮਾਰਟਮ ਹੋਇਆ ਗਊਆਂ ਦੇ ਸ਼ਵ ਦਾ, ਤੇ ਉਸ ਪੋਸਟਮਾਰਟਮ ਰਿਪੋਰਟ ਬੜੀ ਕਲੀਅਰ ਕੱਟ ਰਿਪੋਰਟ ਸਾਨੂੰ ਮਿਲੀ ਹੈ, ਜੋ ਡਾਕਟਰ ਸਾਹਿਬ ਤੁਹਾਨੂੰ ਅੱਗੇ ਹੋਰ ਡਿਟੇਲ ਦੇ ਵਿੱਚ ਦੱਸਣਗੇ, ਜਿਹਦੇ ਵਿੱਚ ਉਹ ਕਾਰਨ ਸੀਗੇ, ਉਹ ਬੇਸਿਕਲੀ ਜਿਹੜੀ ਉਹਨਾਂ ਦੀ ਆਲਰੇਡੀ ਕੰਡੀਸ਼ਨ ਸੀ ਗਊਆਂ ਦੀ ਔਰ ਪਲੱਸ ਜਿਹੜਾ ਉਹਨਾਂ ਦਾ ਜਿਹੜਾ ਫੋਡਰ ਸੀ, ਗ੍ਰੀਨ ਫੋਡਰ ਸੀਗਾ, ਉਸ ਦੇ ਵਿੱਚ ਜਿਹੜਾ ਯੂਰੀਆ ਨਾਈਟ੍ਰੇਟ ਕੰਟੈਂਟ ਹੈ, ਉਹਦੇ ਕਾਰਨ ਕਰਕੇ ਹੋਇਆ। ਇਸ ਤੋਂ ਇਲਾਵਾ ਅਸੀਂ ਮੌਕੇ ਤੋਂ ਹੀ ਜਿਹੜੇ ਉਸ ਦਿਨ ਕਾਫੀ ਸੈਂਪਲਸ ਕਲੈਕਟ ਕਰੇ ਸੀਗੇ, ਉਹਨਾਂ ਸੈਂਪਲਸ ਦਾ ਵੀ ਅਸੀਂ ਟੈਸਟਿੰਗ ਕਰਵਾਈ ਹੈ। ਜਿਵੇਂ RDDL lab Jalandhar ਹੈ, ਉੱਥੋਂ ਵੀ ਸਾਨੂੰ ਰਿਜ਼ਲਟ ਆਏ, ਉਹ ਵੀ ਤੁਹਾਨੂੰ ਡਾਕਟਰ ਸਾਹਿਬ ਐਕਸਪਲੇਨ ਕਰਨਗੇ ਡਿਟੇਲ ਦੇ ਵਿੱਚ। ਅਸੀਂ ਮੋਹਾਲੀ FSL ਸਾਡੀ ਲੈਬ ਹੈ, ਉੱਥੋਂ ਵੀ ਕੈਮਿਸਟਰੀ ਐਕਸਪਰਟਸ ਬੁਲਾਏ ਜਿਨ੍ਹਾਂ ਨੇ ਇੱਥੋਂ ਸੈਂਪਲਸ ਉਠਾਏ। ਉਹਨਾਂ ਦੀ ਵੀ ਅਸੀਂ ਰਿਪੋਰਟ ਇੱਕ ਦੋ ਦਿਨਾਂ ਦੇ ਵਿੱਚ ਆ ਜਾਣੀ, ਪਰ ਸਪਸ਼ਟ ਰਿਪੋਰਟ ਸਾਨੂੰ ਆਲਰੇਡੀ ਪੋਸਟਮਾਰਟਮ ਦੀ ਔਰ ਜਿਹੜੇ ਕੁਝ ਸੈਂਪਲਸ RDDL ਦੇ ਆ ਚੁੱਕੀ ਹੋਈ ਹੈ। ਇਸ